ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਜਿੰਨੀਆਂ ਵਹਿੜਾਂ ਵੇਖ ਰਹੇ ਆ ਸਾਰੀਆਂ ਹੀ ਸੇਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ।
ਨਾਮ ਬਈ ਗੁਰਦਿੱਤਾ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਸਾਰੀਆਂ ਹੀ ਵਿਕਾਊ ਆ?
ਹਾਂ ਬਈ, ਆਂਗਾ ਨੌ ਕੁ ਵਿਕਾਊ, ਇੱਕ ਦੋ ਵਿੱਚੋਂ ਵੇਚੀਆਂ ਪਹਿਲਾਂ ਦੀਆਂ ਲੈ ਗਏ ਆ।
ਕਿੰਨਵਾਂ ਸੂਆ?
ਉਹ ਜਰਸੀ ਤੋਂ ਲੱਗ ਜਾਂਦੇ ਆ ਪਹਿਲਾਂ।
ਕਿੰਨਵਾਂ ਸੂਆ?
ਉਹ ਬਈ ਘੋਲਗੇ ਪਿੰਡ ਤੋਂ ਲਈ ਆ, ਦੂਜਾ ਸੂਆ, 16 ਕਿਲੋ ਦੁੱਧ ਦੀ ਗਾਰੰਟੀ ਦੀ ਆਈ ਆ। ਕੋਈ ਪਤਾ ਕਰ ਸਕਦਾ, ਚੌਂ ਵੀਹਾਂ ਚ ਘਰ ਆ ਤੇ ਨਿੱਕਾ ਬੰਦੇ ਦਾ ਨਾਂ ਹੈ।
ਯਾਨੀ ਕਿ ਤੇਰੀ 16 ਕਿਲੋ ਦੀ ਗਾਰੰਟੀ ਆ?
ਹਾਂ।
ਕਿੰਨੇ ਦਿਨ ਲੈ ਜੂ?
ਦਿਨ ਲਊਗੀ 6-7।
ਮੁੱਲ ਉਹਦਾ?
ਬਾਨੇ ਗਾਂ ਖੋਲ ਕੇ ਲੈ ਕੇ। ਮੁੱਲ ਉਹਦਾ ਹੈਗਾ ਹਾਂ ਨਾ 2 ਘੱਟ 40,000 ਦੀ, ਪੂਰੀ ਵਜਨ ਵਾਲੀ।
ਆ ਦੋਸਤੋ, ਕਿੰਨਵਾਂ ਸੂਆ ਇਹਦਾ?
ਇਹ ਦੂਜਾ ਸੂਆ ਬਾਈ।
ਦੋਸਤੋ, ਬਾਈ ਕਹਿੰਦਾ ਦੂਜਾ ਸੂਆ, ਜਿਹਦੇ ਪਸੰਦ ਆਊ ਜਿਹੜਾ ਮਰਜ਼ੀ ਸੂਆ ਮੰਨ ਲਏ ਅਗਲਾ। 16 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੈ। ਬਾਈ ਨਾਲ ਕਰ ਲਿਓ ਗੱਲ, ਮੈਂ ਨਹੀਂ ਦਿੱਤੀ, ਬਾਈ ਨੇ ਗਾਰੰਟੀ ਦਿੱਤੀ ਹੈ। ਵਲ ਢਿੱਲਾਂ ਬਹੁਤ ਪਈਆਂ, 5-6 ਦਿਨ ਹਜੇ ਲੈ ਜੂਗੀ। ਚਿੱਚੜ ਜੇ ਤੋੜੇ ਨਹੀਂ ਬਲਾ, ਚਿੱਚੜ ਜੇ ਭਰੇ ਪਈ ਆ।
ਬਾਈ ਲਾਈ ਹੋਈ ਆ ਲਿਆ ਕੇ, ਗੱਡੀ ਵੀ ਖੱਡੇ ਤੇ ਲੱਗੀ ਖੜੀ ਆ, ਵੇਖ ਲਾ ਭਲਾ।
ਅੱਛਾ, ਊਂ ਲਾ ਦਿੰਦੇ ਹੁੰਦੇ ਚਿੱਚੜ?
ਲਾ ਦੇਣੇ, ਟੀਕਾ ਲਾ ਦੇਣੇ ਹੁੰਦੇ ਆ ਗੱਭਣ ਦੇ ਵੀ, ਸੂਈ ਦੇ ਵੀ।
ਠੀਕ ਹੈ।
ਲਿਆ ਕੇ ਰੱਖੇ ਆ।
ਜਰਸੀ ਨਸਲ ਦੀ ਵਹਿੜ ਆ, 16 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ।
ਪੂਰੀ ਨਿੱਗਰ ਆ।
ਵਜਨ ਵਜਨ ਬਹੁਤ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਭਾਂਡੇ ਦੀ ਸਾਫ ਸੁਥਰੀ ਆ। ਮੁੱਲ ਇਹਦਾ?
ਮੁੱਲ 2 ਘੱਟ 40 ਦੀ ਜੱਸ ਨੂੰ ਆ।
38,000 ਦੀ ਦੇ ਦੇਣੀ ਆ, 38,000 ਦੀ, ਯੈਸ ਨੋ। 2 ਨੰਬਰ ਖੋਲ, ਕਿੰਨਵਾਂ ਸੂਆ?
2 ਨੰਬਰ ਕ੍ਰੋਸ ਵੈੜ ਆ, 6 ਦੰਦ ਦਾ, ਦੂਜਾ ਸੂਆ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਸ ਤਿਆਰੀਆਂ ਚ, 2 ਲੈ ਜੇ, 4 ਲੈ ਜੇ, 5 ਲੈ ਜੇ, 7 ਲੈ ਜੇ।
ਮੁੱਲ?
ਮੁੱਲ ਇਹ ਹਾਂ ਨਾ ਦੇਣੀ ਵੈੜ 45,000 ਦੀ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ ਬਈ ਜਦੋਂ ਲਈ ਉਹਨਾਂ ਨੇ 17 ਕਿਲੋ ਦੱਸਿਆ, ਕੋਈ ਭੈਣ ਭਰਾ ਆਪਦੀ ਸਮਝ ਨਾਲ ਲੈ ਸਕਦਾ।
17 ਕਿਲੋ ਦੁੱਧ ਬਾਈ ਦੱਸਦਾ ਕਿ ਸਾਨੂੰ ਪਿਛਲੇ ਪਰਿਵਾਰ ਨੇ ਦੱਸਿਆ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ।
ਜਿਹੜੀ ਗਾਰੰਟੀ ਹਰੇਕ ਵੀਡੀਓ 'ਚ ਹੁੰਦੀ ਉਹ ਤੂੰ ਵੀ ਬੋਲ ਦਿਆ ਕਰ, ਥਣਾਂ ਦੀ ਤੇ ਭਾਰ ਪਿੱਛੇ ਦੀ ਤੇ ਪੱਠੇ ਦੱਥੇ ਖਾਣ ਦੀ।
ਠੀਕ ਹੈ,
ਦੁੱਧ ਅਗਲੇ ਦੀ ਸੇਵਾ ਦਾ, ਦੁੱਧ ਕਰਮ ਦਾ ਵੀਰੇ।
ਠੀਕ ਹੈ, ਲੈ ਚੱਲ।
ਹਾਂ, ਕਿਉਂ ਆਪਾਂ ਵੀ ਇੰਨਾ ਮਾਲ ਲਿਆ, 4-5 ਲੱਖ ਲਾ ਕੇ ਮਾਲ ਸਾਰਾ ਲਿਆ ਵਾ, ਠੀਕ ਹੈ ਨਾ। ਸਾਰਾ ਕੁਝ ਵੇਖ ਕੇ ਲਈਦਾ, ਥਣ ਲੇਵਾ ਸਾਰਾ ਕੁਝ, ਠੀਕ ਆ।
ਠੀਕ ਹੈ।
ਦੁੱਧ ਹੁਣ ਗੱਭਣ ਗਾਂ ਦੇ ਆਪਾਂ ਕੋਈ ਵਿੱਚ ਨਹੀਂ ਵੜੇ ਵੇ ਭਰਾ ਮੇਰਿਆ। ਜਿਹੜੀ ਤਾਂ ਗਾਰੰਟੀ ਦਿੱਤੀ ਹੈ ਘੋਲਗੇ ਪਿੰਡ ਤੋਂ ਨੇੜਿਓਂ ਲਈ ਵੀ ਆ, ਇਹਦੀ ਆਪਾਂ ਨੂੰ ਅਗਲੇ ਨੇ ਗਾਰੰਟੀ ਠੋਕ ਕੇ ਦਿੱਤੀ ਵੀ ਆ।
ਠੀਕ ਹੈ।
ਹਾਂ,
ਇਹਦੀ ਬਾਈ ਕਹਿੰਦਾ 16 ਕਿਲੋ ਦੀ ਗਾਰੰਟੀ ਹੈ। ਆ ਕ੍ਰੋਸ ਅੰਗ ਦੀ ਵੈੜ, ਮਾਨ ਤਾਨ ਥੋੜਾ ਥੋੜਾ ਸਾਰੇ ਨਗਾਂ 'ਚ ਹੋ ਜੂ। 3 ਨੰਬਰ ਲਿਆ ਵੀ, ਥਣ ਭਾਂਡੇ ਦੀ ਸਾਫ ਸੁਥਰੀ, ਸੂਣ ਨੂੰ ਤਿਆਰ ਆ, ਕੋਈ 2-3 ਦਿਨ ਮਸਾਂ ਹੀ ਲਊ। ਬਾਈ ਕਹਿੰਦਾ ਹੋ ਸਕਦਾ ਕੱਲ ਨੂੰ ਸੂ ਪੇਤਾ।
3 ਨੰਬਰ ਵੱਡੀ ਵਹਿੜ ਆ ਬਈ, ਡੱਬੇ ਰੰਗ ਦੀ ਆ। ਥਣ ਲੇਵੇ ਦੀ ਫੁੱਲ ਗਾਰੰਟੀ ਆ। ਦੁੱਧ ਦਾ ਰਿਕਾਰਡ ਇਹਦਾ 22 ਲੀਟਰ ਦਾ, ਕੋਈ ਭੈਣ ਭਰਾ ਆਪਦੀ ਸਮਝ ਸੋਚ ਨਾਲ ਲੈ ਸਕਦਾ।
ਦਿਨ ਕਿੰਨੇ ਲੈ ਜੂ?
ਦਿਨ 7 ਪਏ ਆ।
ਮੁੱਲ
ਮੁੱਲ ਹਾਂ ਨਾ ਜਿਸ ਨੂੰ 45,500 ਦੀ ਆ। ਰੋਕ ਲਾ ਵੀ ਕਰਾ ਗਾਂ ਇੱਥੇ।
45,500 ਦੀ ਬਿੱਕਰ ਕਹਿੰਦਾ ਦੇ ਦੇਣੀ ਆ।
ਥਣਾਂ ਦੀ ਕੋਈ ਭਾਰ ਪਿੱਛੇ ਦੀ ਸਾਰੇ ਕਾਸੇ
ਥਣਾ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ, ਵਲ ਢਿੱਲਾ ਹਾਂਜੀ ਕਾਫੀ ਬਾਕੀ ਆ।
ਤੋਰ ਲਾ ਮਾੜਾ ਮੂੰਹ ਮੋੜ ਕੇ ਵਿਖਾ ਵੈੜ ਦਾ, ਪੂਰੀ ਵੱਡੀ ਆ, ਐ ਨਹੀਂ ਵੀ ਛੋਟੀ ਜੀ ਬੱਕਰੀ ਜੀ ਮਿਲੂਗੀ ਇੱਥੇ।
ਠੀਕ ਹੈ।
ਹਾਂ, ਦੁੱਧ ਦੀ ਵੀਰੇ ਆਪਾਂ ਨੂੰ 22 ਲੀਟਰ ਦੀ ਕਹਿੰਦੇ, ਚੁੱਪ ਕੀਤੀ ਤੋਂ ਗਾਂ ਲਈ ਵੀ ਆ, ਠੀਕ ਆ।
ਦੁੱਧ ਕਿੰਨਾ ਕੁ ਦੇ ਜੂ? ਮੁੱਲ ਇਹਦਾ
ਮੁੱਲ 45,500 ਦੀ ਜਿਸ ਨੂੰ ਆ।
45,500 ਦੀ ਦੇ ਦੇਣੀ ਆ ਬਾਈ ਕਹਿੰਦਾ। 22 ਲੀਟਰ ਦੁੱਧ ਦੀ ਵੀਰ ਕਹਿੰਦਾ ਆਪਣੇ ਕੋਲੇ ਗਾਰੰਟੀ ਤੇ ਆਈ ਹੋਈ ਆ ਬਾਕੀ।
ਜਿਹਨੇ ਲੈਣੀ ਆ ਉਹ ਆਪਦੀ ਸੋਚ ਸਮਝ ਕੇ ਵੀਰੇ ਲਵੇ, ਠੀਕ ਆ ਨਾ, ਆਪਦੀ ਨਿਰਖ ਪਰਖ ਕਰਕੇ ਲਵੇ। ਸਾਡੀਆਂ ਲਿਆਂਦੀਆਂ ਵਾਂ, ਕੋਈ ਆਪਣੀਆਂ ਘਰ ਦੀਆਂ ਨਹੀਂ। ਥਣਾਂ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਠੋਕ ਕੇ ਦੇਵਾਂਗੇ।
ਠੀਕ ਹੈ,
ਦੁੱਧ ਦੀ ਕੋਈ ਗਾਰੰਟੀ ਨਹੀਂ, ਕਿਉਂਕਿ ਆਪਣਾ ਮਾਲ ਸਾਰਾ ਲਿਆ ਵਾ ਘਰੋਂ, ਕੋਈ ਨਹੀਂ ਗਾ।
ਠੀਕ ਹੈ।
ਹਾਂ,
ਬਾਈ ਕਹਿੰਦਾ ਸਾਰੀਆਂ ਖਰੀਦੀਆਂ ਵਾ, ਘਰ ਦੀ ਕੋਈ ਵੀ ਵਹਿੜ ਨਹੀਂ ਗੀ।
ਆ 3 ਨੰਬਰ ਤੇ ਪਲੂਣ ਵਹਿੜ ਆ, ਚਾਰ ਦੰਦ, ਸੂਈ ਸਵਾਈ।
ਠੀਕ ਹੈ।
ਹਾਂ ਹਾਂ, ਪੰਜ ਵਹਿੜਾਂ ਗੱਭਣਾਂ ਵਿਖਾਵਾਂਗੇ, ਤਿੰਨ ਸੂਈਆਂ ਵਾਂ।
ਪਹਿਲਾ ਸੂਆ। ਕਿੰਨਾ ਦੁੱਧ ਆ?
ਇਹ ਵੀਰੇ ਰਾਤ ਸੂਈ ਆ, ਤੜਕੇ ਬੋਲੀ ਕੱਢੀ ਆ 5 ਲੀਟਰ ਪਹਿਲੀ ਚਵਾਈ।
ਕਿੰਨਾ ਕੁ ਪਿਆ ਜੂ?
ਦੁੱਧ ਚਵਾ ਜੂ, ਜਿਹੜੇ ਹਿਸਾਬ ਨਾਲ ਕੱਦ ਕਾਠ ਆ, ਵੱਡੀ ਆ ਜਰਸੀ, ਜਾਣੀ 16 ਕਿਲੋ ਦੁੱਧ ਚਵਾ ਜੂ ਫਿਰ।
ਸੁਬਾਹ 5 ਕਿਲੋ ਬੌਲੀ, ਜਾਣੀ ਕਿ 10 ਕਿਲੋ ਬੌਲੀ ਹੋਊਗੀ।
ਹੱਥ ਨੇ ਪਤਾ ਲੱਗੂ ਹੁਣ ਕਿੰਨੀ ਕੱਢਦੀ, ਤੜਕੇ ਦੀ ਸਾਫ਼ ਕੀਤੀ ਵੀ ਹੈਗਾ।
ਮੁੱਲ ਇਹਦਾ
ਮੁੱਲ ਹਾਂ ਨਾ ਇਹ ਦੇਣੀ ਹੈਗੀ ਆ ਵੀਰੇ ਵਹਿੜ 2 ਘੱਟ 50 ਦੀ।
48,000 ਦੀ ਦੇਣੀ ਆ। ਪਹਿਲੇ ਸੂਏ ਬਾਈ ਕਹਿੰਦਾ ਸੂਈ ਆ,
ਪੂਰੀ ਵੱਡੀ ਜਰਸੀ ਆ,
ਪੂਰੀ ਵੱਡੀ ਵਹਿੜ ਆ। ਸੁਬਾਹ 5 ਕਿਲੋ ਬੌਲੀ ਬਾਈ ਕਹਿੰਦਾ ਕੱਢ ਲਈ ਆ, ਹਵਾਨੇ ਚੋਂ ਸਾਫ਼ ਕਰਤੀ ਸੀ।
ਵਿਖਾ ਦੇ, ਲੈ ਚਲ। ਪੂਰੀ ਵੱਡੀ ਆ, ਕੋਈ ਛੋਟੀ ਜਿਹੀ ਬੱਕਰੀ ਨਾ ਸਮਝ ਲੈਣੋ।
ਵਹਿੜ ਵੱਡੀ ਆ, ਤਾਜੀ ਸੂਈ ਸਵਾਈ ਆ, ਰਾਤ ਸੂਈ ਆ।
ਰਾਤ ਸੂਈ ਆ 10:30 ਵਜੇ, ਜੇ ਰੁਪਈਆ 5 ਵਜੇ।
ਮੁੱਲ ਇਹਦਾ
2 ਘੱਟ 50 ਲੈਣਾ, ਮੁੱਲ 50 ਹਾਂ ਨਾ।
48,000 ਬਾਈ ਕਹਿੰਦਾ ਲੈਣਾ ਹੈ, ਮੁੱਲ 50,000 ਹੈ, 48,000 ਦੀ ਦੇਣੀ ਹੈ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ ਕਿਉਂਕਿ ਵਿੱਚ ਵਹਿੜਾਂ ਸੂਈਆਂ ਸਵਾਈਆਂ। 12:11 ਤੇ ਵੀਡੀਓ ਬਣਾ ਰਹੇ ਆ।
ਮੜਿਆ ਧਾਰਾ ਮਾਰ ਕੇ ਵਿਖਾ ਦੇ, ਬੜਾ ਰੋਕ ਲਓ ਜੀ ਇੱਕ ਮਿੰਟ। ਆ ਥਣ ਆ, ਪਹਿਲਾ ਸੂਆ ਗਾਂ ਨਹੀਂ ਕੋਈ ਔਲ ਊਲ ਕੁਛ ਨਹੀਂ ਕਰਦੀ।
ਮਾਰ ਦੇ ਧਾਰਾਂ। ਦੋਸਤੋ ਚਵਾਈ ਪੂਰੀ ਚੰਗੀ ਆ, ਬਾਕੀ ਸੂਈ ਸਵਾਈ ਆ, ਭਾਵੇਂ 4 ਟਾਈਮ ਚੋ ਕੇ ਲੈ ਜਾਓ ਆਪਦੀ ਤਸੱਲੀ ਕਰਕੇ। ਸੂਇਆ ਸਵਾਇਆ ਪਸ਼ੂ ਆਪਦਾ 2 ਟਾਈਮ ਭਾਵੇਂ 3 ਟਾਈਮ ਬਾਈ ਕਹਿੰਦਾ ਮੇਰੇ ਘਰੋਂ ਅਗਲਾ ਚੋ ਕੇ ਲੈ ਜਾ। ਇੱਧਰ ਮਾਸੀ ਨੂੰ ਮਿਲਣ ਚੱਲਿਆ, ਗਾਂਹ ਵਾਲੀ ਵਹਿੜ ਖੋਲ, ਗਾਂਹ ਵਾਲੀ ਵਹਿੜ ਖੋਲ। ਕਿੰਨਵਾਂ ਸੂਆ ਇਹਦਾ?
ਇਹ ਤੀਜਾ ਸੂਆ ਬਾਈ,
ਤੀਜਾ ਸੂਆ, 4 ਨੰਬਰ, 5 ਨੰਬਰ, 5 ਨੰਬਰ ਦਾ ਕਿੰਨਵਾਂ ਸੂਆ ਕਰ ਦਿੱਤਾ?
ਤੀਜਾ।
ਤੀਜਾ।
ਹਾਂਜੀ, ਦੁੱਧ ਹੋਊਗਾ 12-13 ਕਿਲੋ ਬੋਲੀ, ਚੌਥੇ ਦੀ ਸੂਈ ਆ ਇਹ।
ਕਿੰਨਾ ਕੁ ਦੁੱਧ ਹੈ? ਠੀਕ ਹੈ।
ਹਾਂਜੀ, ਦੁੱਧ ਜਦੋਂ ਲਈ ਉਹਨਾਂ ਨੇ 22 ਲੀਟਰ ਦੱਸਿਆ ਬਾਈ।
ਕਿੰਨਾ ਕੁ ਪਿਆ ਜੂ?
ਹੁਣ ਇਹ ਨਹੀਂ ਪਤਾ ਮਹਾਰਾਜ ਜਾਣੇ ਕਿੱਥੇ ਜਾ ਕੇ ਖੜੂ ਹਜੇ, ਕਿੱਥੇ ਨਾ। ਹਜੇ ਅੱਜ ਚੌਥਾ ਦਿਨ ਆ, ਅੱਜ 12 ਤੋਂ 13 ਵਿੱਚ ਹੋਊ।
ਕਿੰਨੀ ਬੋਲੀ ਅੱਜ? ਮੁੱਲ ਇਹਦਾ 50,000 ਦੀ ਦੇਣੀ ਆ।
50 ਦੀ ਇਹ ਦੇਣੀ ਆ।
5 ਨੰਬਰ 12 ਤੋਂ 13 ਕਿਲੋ ਦੇ ਵਿੱਚ ਵਿੱਚ ਬਾਈ ਕਹਿੰਦਾ ਬੌਲੀ ਇਸ ਟਾਈਮ ਤਿਆਰ ਹੈ।
ਲੈ ਚਲ ਬੰਦ ਬੰਦ ਬੰਦ।
2 ਟਾਈਮ ਚੋਲਿਓ ਭਾਵੇਂ 3 ਟਾਈਮ ਚੋਲਿਓ, ਸੂਈ ਸਵਾਈ ਹੈ। ਹਰੇਕ ਵੀਡੀਓ 'ਚ ਭਰਾਵੋ ਵਾਰ-ਵਾਰ ਕਹੀਦਾ, ਗੱਭਣ ਦਾ ਤਾਂ ਚਲੋ ਆਪਾਂ ਚੀਪਾ ਕੱਢ ਕੇ ਵੇਖਣਾ, ਜਿਹੜਾ ਸੂਇਆ ਸਵਾਇਆ ਪਸ਼ੂ ਆਪਦਾ ਟਣਕਾ ਕੇ ਲਿਜਾਇਆ ਕਰੋ। 2 ਟਾਈਮ 3 ਟਾਈਮ ਭਾਵੇਂ 4 ਟਾਈਮ ਚੋਲਿਓ। ਬਾਈ ਕਹਿੰਦਾ 12-13 ਕਿਲੋ ਬੌਲੀ ਤਿਆਰ ਹੈ। ਹਵਾਨਾ ਬਹੁਤ ਵੱਡਾ, ਆਪਦੇ ਵੈਦ ਨਾਲੋਂ ਵੱਡਾ ਹਵਾਨਾ ਤਿਆਰ ਕੀਤਾ। ਮੁੱਲ ਇਹਦਾ 48,000।
ਨਾ ਨਾ ਭਰਾਵਾ, ਇਹ 50 ਦੀ ਦੇਣੀ ਆ।
ਹਾਂ, 50,000 ਦੀ, 50,000 ਦੀ ਬਾਈ ਕਹਿੰਦਾ ਦੇਣੀ ਹੈ।
ਹਾਂ ਨਾ, ਹਾਂ
22 ਲੀਟਰ ਦੁੱਧ ਦਿੱਤਾ ਤਾਜੀ ਸੂਈ ਨੇ, ਹੁਣ 12-13 ਲੀਟਰ ਬੌਲੀ ਹੈਗੀ ਆ।
ਆ ਵੀ ਤੋੜ ਦੇ।
ਇਹਦਾ ਕਿੰਨਵਾਂ ਸੂਆ?
ਇਹ ਦੂਜਾ ਸੂਆ ਜਰਸੀ ਆ ਬਈ, ਇਹ ਰਾਤ ਦੀ ਸੂਈ ਆ, ਆਪਣੇ ਘਰੇ ਸੂਈ ਵੀ ਆ, ਜੇਰ ਦੀ ਇਹਦੀ ਗਾਰੰਟੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਇਹ ਤੜਕੇ 5 ਲੀਟਰ ਬੌਲੀ ਹੋਈ ਨੇ ਕੱਢੀ ਆ ਵੈੜ ਨੇ ਬਈ।
ਕਿੰਨਾ ਕੁ ਪਿਆ ਜੂ?
ਇਹ ਚਵਾਜੂ ਵੀ ਵੈੜ 17-18 ਲੀਟਰ ਅੰਦਾਜ਼ੇ ਨਾਲ ਦੁੱਧ। ਜਰਸੀ ਆ, ਵੱਡੇ ਕੱਦ ਵਾਲੀ, ਪੰਜਾਬ ਵਾਲੀ, ਰਣੀਏ ਪਿੰਡ ਤੋਂ ਲਈ ਵੀ ਆ। ਪਲੂਨ ਦਾ ਆਪਾਂ ਨੂੰ 18 ਲੀਟਰ ਦੱਸਿਆ ਏ।
ਮੁੱਲ ਇਹਦਾ?
ਇਹ 50 ਦੀ ਦੇਣੀ ਆ, ਛੋੜ ਕਰਨੀ 100 ਰੁਪਈਆ ਵਿੱਚੋਂ।
18 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਵੈੜ ਨੇ ਦਿੱਤਾ, ਦੂਜੇ ਸੂਏ ਸੂਈ ਆ।
ਲੈ ਚੱਲ, ਲੈ ਚੱਲ, ਲੈ ਚੱਲ ਵਿਕਣੇ।
ਰਾਤ ਬਾਈ ਕਹਿੰਦਾ ਸੂਈ ਆ ਆਪਣੇ ਘਰੇ, ਜੇਰ ਪੈ ਗਈ ਆ, ਜੇਰ ਦੀ ਵੀਰ ਕਹਿੰਦਾ ਗਾਰੰਟੀ ਆ। ਬਾਕੀ ਵੀਡੀਓ ਬਣਾਈ ਹੋਈ ਆ।
ਪਹਿਲਾਂ ਪਹਿਲਾਂ ਆ ਸੂਈ ਆ, ਫੇਰ ਲਾਲ ਵੈੜ ਪਹਿਲਣ ਸੂਈ ਆ।
ਠੀਕ ਹੈ, ਪਹਿਲਾਂ ਬਾਈ ਕਹਿੰਦਾ ਉਹ ਜਿਹੜੀ ਜਰਸੀ ਤੁਸੀਂ 6 ਨੰਬਰ ਤੇ ਵੇਖੀ ਉਹ ਸੂਈ ਆ, ਤੇ ਬਾਅਦ ਚ ਬਾਈ ਕਹਿੰਦਾ ਆਹ ਪਹਿਲਣ ਵੈੜ ਸੂਈ ਆ।
ਵਿਖਾ ਦੇ ਚਵਾਈ।
ਚਵਾਈ ਪੂਰੀ ਚੰਗੀ ਆ, ਮੋਟੀ ਧਾਰ ਆ, ਮੋਗੇ ਵਾਂਗੂ ਆਉਂਦੀ। ਮੁੱਲ ਇਹਦਾ?
ਇਹ 50 ਦੀ ਦੇਣੀ ਆ ਜੱਸ ਨੂੰ ਜੀ।
50 ਦੀ।
ਹਾਂਜੀ,
ਇਹਦੀ ਮਾਰਦੇ,
ਇਹ ਰਹਿ ਗਈ ਸੱਚ ਧਾਰਾਂ ਲਓ।
ਇਹਦੀਆਂ ਹੀ ਮਾਰਦੇ ਆ। ਦੋਸਤੋ, ਇਹਦੀ ਵੀ ਚਵਾਈ ਵੇਖ ਲਓ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਭਾਵੇਂ 2 ਟਾਈਮ 4 ਟਾਈਮ ਚੋ ਕੇ ਲੈ ਜਾਓ। 12-13 ਕਿਲੋ ਬੌਲੀ ਇਹਦੇ ਥੱਲੇ ਜਿਹਦੀ ਦੀਆਂ ਹੁਣ ਧਾਰਾਂ ਮਾਰੀਆਂ। 7 ਨੰਬਰ ਕੱਢ ਭੋਲਿਆ ਬਾਹਰ। ਕਿੰਨਵਾਂ ਸੂਆ ਇਹਦਾ?
ਇਹ ਜਰਸੀ ਆ, ਤੀਜਾ ਸੂਆ, ਵੱਡੇ ਰੰਗ ਵੱਡੀ ਜਰਸੀ ਆ ਗਈ ਆ, ਕਾਲੇ ਰੰਗ ਚ।
ਹਾਂ, ਕਿੰਨੇ ਕੁ ਦਿਨ ਲੈਂਦੀ ਆ?
ਦਿਨ 7 ਪਏ ਵੱਛੀ ਦਾ ਜੀ ਭਰਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦਾ ਰਿਕਾਰਡ 23 ਲੀਟਰ ਆ ਬਈ ਦੂਜੇ ਸੂਏ ਦਾ।
ਮੁੱਲ
ਮੁੱਲ ਜਿਸ ਨੂੰ ਵੱਛੀ ਦੇਣੀ ਆ 55,000 ਦੀ। ਮਾੜਾ ਮੂੰਹ ਰੋਕ ਕੇ ਵਿਖਾਏ
55,000 ਦੀ ਬਾਈ ਕਹਿੰਦਾ ਦੇਣੀ ਐ। ਮੂੰਹ ਵੇਖ ਲਓ ਤਿੰਨਾਂ ਬੰਦਿਆਂ ਦੀ। ਠੀਕ ਆ, ਕਮਾਲ ਆ। 23 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ।
ਪਿੱਛੋਂ ਮਾੜੀ ਪੈਠ ਪੁੜੇ ਦੀ ਵਿਖਾ, ਗਾਂ ਪੂਰੀ ਚੌੜੀ ਆ, ਐ ਨੀ ਵੀ ਕੋਈ ਜੱਸੜ ਲਾਵਣ ਦੀ ਗੱਲ ਆ ਕੰਮ।
ਬਾਲਟੇਲਾਂ ਬਹੁਤ ਪਈਆਂ, ਸਾਰੀ ਬਾਲਟੇਲ ਕੱਢ ਕੇ ਸੂਣਾ ਇਹਨੇ।
ਮੁੱਠੀ ਵਾਲਾ ਥਣ ਤੋੜ ਦੇ।
ਮੁੱਲ ਇਹਦਾ 55,000 ਦੀ ਬਾਈ ਕਹਿੰਦਾ ਦੇਣੀ ਐ।
55 ਦੀ ਜੈਸ ਨੂੰ ਦੇਣੀ ਆ।
23 ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਪਿਛਲੇ ਸੂਏ ਦਿੱਤਾ।
ਠੀਕ
ਹਵਾਨਾ ਪਰ ਬਹੁਤ ਵੱਡਾ ਅਮਰੀਕਣਾ ਜਿੱਡਾ।
ਥਣਾਂ ਦੀ ਕੱਦ ਅੰਦਾਜ਼ਾ ਲਾ ਲਓ, ਭਾਰ ਪਿੱਛੇ ਦੀ ਗਾਰੰਟੀ ਆ। ਦੁੱਧ ਜਿਹੜੀ ਗੱਲ ਉਹ ਅਗਲੇ ਦੀ ਸੇਵਾ ਦਾ, ਦੁੱਧ ਦੀ ਗਾਰੰਟੀ ਕਿਸੇ ਗਾਂ ਦੀ ਕੋਈ ਨਹੀਂ।
ਠੀਕ ਹੈ ਦੋਸਤੋ, ਬਾਈ ਕਹਿੰਦਾ ਥਣਾਂ ਦੀ ਸਾਰੇ ਪਸ਼ੂਆਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਸਾਰਿਆਂ ਦੀ ਗਾਰੰਟੀ ਆ।
ਹਾਂ, ਤੋੜ ਦੇ।
ਦੁੱਧ ਦੀ ਬਾਈ ਕਹਿੰਦਾ ਕੋਈ ਗਾਰੰਟੀ ਨਹੀਂ, ਜੇਬ ਜਾਂ ਤੁਸੀਂ ਦਾਣਾ ਪਾਓਗੇ ਉਹ ਜਿਹਾ ਇਹ ਦੁੱਧ ਦੇ ਦੇਣਗੀਆਂ। ਕਿੰਨਵਾਂ ਸੂਆ ਇਹਦਾ?
ਇਹ ਵੀ ਦੂਜਾ ਸੂਆ ਵੈੜ ਸੂੰਦੀ ਆ ਬਈ, 10 ਦਿਨਾਂ ਦੀ ਆਪਾਂ ਨੂੰ ਕੱਚੀ ਦੱਸਿਆ ਜਿਹਤੋਂ ਲਈ ਆਪਾਂ।
10 ਦਿਨਾਂ ਦੀ।
ਹਾਂ, ਦੁੱਧ ਦੱਸਿਆ ਇਹਦਾ ਪਹਿਲਣ ਦਾ 16 ਕਿਲੋ, ਐਤਕੀ 20 ਵੀ ਦੇ ਸਕਦੀ ਆ, 25 ਵੀ ਦੇ ਸਕਦੀ, ਵੱਡੀ ਫੁੱਲ ਆ।
ਮੁੱਲ
ਇਹ ਜਿਸ ਨੂੰ ਆ ਮੁੱਲ ਕਰਨ ਨੂੰ ਹਿੰਮਤ ਭਲਾ 55,000 ਕਰਾ ਲਾ, 43,500 ਚੋਂ ਛੋੜ ਦੇਣੀ ਆ, 10 ਰੁਪਈਏ ਦੇ ਦਈਏ, 100 ਦੇ ਦਈਏ, ਇਹ ਸਾਡੀ ਖੁਸ਼ੀ ਆ।
43.5 43,500 ਚੋਂ ਬਾਈ ਕਹਿੰਦਾ ਛੋੜ ਕਰਨੀ ਹੈ, ਉਹ ਭਾਵੇਂ 10 ਰੁਪਏ ਕਰ ਦਈਏ, ਬਾਈ ਕਹਿੰਦਾ ਭਾਵੇਂ 100 ਰੁਪਏ ਕਰ ਦਈਏ।
ਹਾਂ ਹਾਂ, ਸੀਲ ਹੱਥ ਫੇਰ ਕੇ ਵਿਖਾ ਦੇ ਬੰਨ ਕੇ ਉੱਥੇ ਗਾਂ ਕਿਰਾ।
16 ਲੀਟਰ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਿੱਤਾ।
ਹੁਣ ਤੁਸੀਂ ਇੱਕ ਲੋਕ ਕਹਿਣਗੇ ਵੀ ਐਡੀ ਵੱਡੀ ਦਾ 43.5 ਮੰਗੀ ਜਾਂਦੇ ਆ।
ਹੂੰ,
ਜਿਹੜੀ ਸਾਨੂੰ ਭਾਜ ਮਿਲ ਗਈ ਅਸੀਂ ਘੱਟ ਮੰਗਣਾ, ਜਿਹੜੀ ਸਾਨੂੰ ਉੱਚੀ ਮਿਲੀ ਅਸੀਂ ਵੱਧ ਮੰਗਣਾ ਬਈ। ਅਸੀਂ ਤਾਂ ਆਪਦਾ 3-4 ਹਜ਼ਾਰ ਰੁਪਈਆ ਵਿੱਚ ਉੱਤੇ ਰੱਖਣਾ ਹੁੰਦਾ।
ਠੀਕ ਹੈ, ਠੀਕ ਹੈ।
ਹੁਣ ਐਡੀ ਗਾਂ ਦਾ ਤਾਂ ਤੈਨੂੰ ਪਤਾ ਪਿੰਡਾਂ 'ਚ ਵੀ ਨਹੀਂ ਮਿਲਦੀ ਜਾਂਦੀ ਬਈ, ਇਹ ਜਿਹੜਾ ਆਪਾਂ ਮੰਗੀ ਜਾਂਦੇ ਸੀ।
ਹੂੰ,
ਸਾਨੂੰ ਮੰਦੀ ਮਿਲੀ, ਅਸੀਂ ਮੰਦੀ ਦੇ ਦੇਣੀ ਆ।
ਠੀਕ ਹੈ, ਐਂ ਵੀ ਕਰ ਲੈਂਦੇ ਤੁਸੀਂ।
ਹਾਂ, ਜਿਹੜੀ ਤੇਜ਼ ਮਿਲੀ ਤੇਜ਼ ਦੇਣੀ ਆ। ਹੁਣ ਪਹਿਲੀ ਗਾਂ ਘੋਲ ਕੇ ਵਾਲੀ ਮੰਦੀ ਮਿਲੀ, ਉਹਦਾ ਮੁੱਲ ਘੱਟ ਕਰ ਲਿਆ।
ਠੀਕ ਹੈ।
ਜਿਹੜੀ ਤੇਜ਼ ਮਿਲੀ ਉਹਦਾ ਤਾਂ ਮੁੱਲ ਤੇਜ਼ ਹੀ ਹੋਣਾ।
ਦੋਸਤੋ, ਗੁਰਦਿੱਤ ਕਹਿੰਦਾ ਅਸੀਂ ਐਂ ਵੀ ਕਰ ਲੈਂਦੇ ਆ, ਜਿਹੜੀ ਮੰਦੀ ਮਿਲਦੀ ਆ ਤੇ ਉਹ ਮੰਦੀ ਦੇ ਦੇਈਦੀ ਆ, ਤੇ ਜਿਹੜੀ ਤੇਜ਼ ਮਿਲਦੀ ਆ ਉਹ ਫਿਰ ਕੋਲੋਂ ਤਾਂ ਹੁਣ ਕਿਹਨੇ ਪਾਉਣੇ ਆ, ਨਫਾ ਲੈ ਕੇ ਹੀ ਦੇਣੀ ਆ ਹਰੇਕ ਨੇ।
ਹਾਂ, ਮੈਂ ਪਾਸੇ ਜਾ
ਆ ਦੋਸਤੋ ਸੀਲ ਸਾਊ ਵੇਖ ਲਓ, ਬਾਕੀ ਜਿਹਦੇ ਪਸੰਦ ਆਊਗੀ। ਹਰੇਕ ਪਸ਼ੂ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਆ, ਭਾਰ ਪਿੱਛੇ ਦੀ, ਥਣਾਂ ਦੀ।
ਬਣੂ ਉੱਥੇ।
ਜਿਹੜੀਆਂ ਸੂਈਆਂ ਸਵਾਈਆਂ ਚੋ ਕੇ ਲੈ ਜਾਓ, ਗੱਭਣਾਂ ਆਪਦੀਆਂ ਚੀਪਾ ਚੂਪਾ ਕੱਢ ਕੇ ਲੈ ਜਾਇਓ।
ਚੱਲ ਛੱਡ ਦੇ।
ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਨਗ ਤੁਹਾਨੂੰ ਵਿਖਾਏ, ਇਹ ਸਾਰੀ ਸੇਲ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਸਵਾਈਆਂ ਤੇ 5-6 ਗੱਭਣਾਂ, ਇਹ ਟੋਟਲ 9-10 ਵਹਿੜਾਂ।
ਤਿੰਨ ਸੂਈਆਂ।
ਜਰਸੀ ਵੀ ਹੈਗੀ ਆ, ਡੱਬੀ ਵੀ ਹੈਗੀ ਆ, ਗੱਭਣਾਂ ਵੀ, ਤਾਜ਼ੀਆਂ ਸੂਈਆਂ ਵੀ, ਕਾਲੇ ਰੰਗ ਦੀ ਜਰਸੀ, ਬਦਾਮੀ ਰੰਗ ਦੀ, ਸਾਰਾ ਮਾਲ ਹੀ ਵਿਕਾਊ ਆ। ਫੋਨ ਨੰਬਰ ਸਕਰੀਨ ਤੇ ਆ, ਮਾਣ ਤਾਣ ਹੋ ਜੂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।